ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ। ਨਵੀਂ ਸਵੇਰ, ਨਵਾਂ ਦਿਨ, ਨਵਾਂ ਵਲੌਗ ਬਣਾਉਣ ਲੱਗੇ ਆਂ ਆਪਾਂ। ਤੇ ਅੱਜ ਦਿਨ ਸੋਹਣਾ ਲੱਗਿਆ ਹੋਇਆ, ਧੁੱਪ ਚੰਗੀ ਆ। ਅੱਜ ਤੁਹਾਨੂੰ ਦਿਖਾਉਣੇ ਆ, ਅੱਜ ਆਪਾਂ ਖੈਰ ਹੈ ਤੇ ਸੇਮ ਜਿਹਾ ਰੂਟੀਨ ਹੀ ਆ, ਪਰ ਅੱਜ ਕਬੂਤਰ ਧੁੱਪੇ ਬਹਾਏ ਹੋਏ ਆ ਕੁਛ ਤੇ ਜਾਲ ਦੇ ਫਿਰ ਛਤਰੀ ਦੇ ਫਿਰ ਆਦੀ ਜੇ ਬਣ ਜਾਣਗੇ। ਦੇਖਦੇ ਆ ਕਿੱਦਾਂ ਨਿਕਲਦਾ ਦਿਨ, ਦਿਖਾਉਣੇ ਆ ਤੁਹਾਨੂੰ ਫਿਰ ਕੀ ਕੀ ਬਣਦਾ। ਇੱਧਰ ਮੈਂ ਪਹਿਲਾਂ ਹੀ ਸਾਰੇ ਬੱਚੇ ਕੱਢ ਕੇ ਬਾਹਰ ਬਹਾ ਤੇ ਸੀ, ਬੱਚੇ ਬੈਠੇ ਹੋਏ ਆ। ਕੁਛ ਹੁਣ ਆਪਾਂ ਨਵੇਂ ਬੱਚੇ ਛਤਰੀ ਤੇ ਕੱਢ ਕੇ ਬਹਾਉਣੇ ਆ। ਪਹਿਲਾਂ ਮੈਂ ਲਾ ਦਿਆਂ ਪੈਪ, ਲਾ ਦਿਆਂ, ਛਤਰੀ ਖੜ੍ਹੀ ਕਰ ਦਿਆਂ। ਇੱਧਰ ਆਪਣੇ ਸਾਰੇ ਬੱਚੇ ਬਾਹਰ ਬਹਾਏ ਹੋਏ ਆ, ਅੰਦਰ ਖਾਲੀ ਛਤਰੀਆਂ। ਖੁੱਡੇ ਦੀ ਸਫਾਈ ਕਰਨ ਵਾਲੀ ਆ, ਕਰਦੇ ਆ ਕੱਲ੍ਹ ਨੂੰ ਆ ਕੇ। ਤੇ ਬੱਚੇ ਕੱਢਦੇ ਆ ਆਪਾਂ। ਅੱਜ ਕਬੂਤਰਾਂ ਨੂੰ ਗ੍ਰਿਟ ਪਾਈ ਸੀ ਮੈਂ, ਗ੍ਰਿਟ ਖਾਈ ਜਾਂਦੇ ਆ। ਇੱਧਰੋਂ ਮੈਂ ਆਂਡੇ ਬਦਲ ਤੇ, ਇਹਦੇ ਥੱਲੇ ਚਾਰ ਆਂਡੇ ਪਏ ਆ। ਇੱਕ ਇੱਧਰ ਆਪਣਾ ਕਬੂਤਰ ਸੀ, ਉਹ ਕਬੂਤਰ ਦੇ ਆਪਾਂ ਘਰੇ ਨਵਾਂ ਜੋੜਾ ਲਾਤਾ ਉਹਦਾ, ਜੋੜਾ ਤੋੜ ਕੇ ਪੁਰਾਣੀ ਕਬੂਤਰੀ ਨਾਲ ਉਹਨੇ ਬੱਚੇ ਬਹੁਤ ਸੋਹਣੇ ਕੱਢੇ ਸੀ। ਉਹ ਆਪੇ ਹੀ ਜੋੜਾ ਟੁੱਟ ਕੇ ਲੱਗ ਗਿਆ। ਮੈਂ ਜੋੜਾ ਬਦਲਤਾ, ਫਿਰ ਹੁਣ ਪੁਰਾਣਾ ਉਹੀ ਜੋੜਾ ਲਾਤਾ। ਕਮਾਂਡਲੀ ਕਬੂਤਰੀ ਆ ਆਪਣੀ ਤੇ ਬਿੱਲਾ ਕਬੂਤਰ ਆ, ਬਹੁਤ ਵਧੀਆ ਕਬੂਤਰ ਆ ਉਹ ਵੀ। ਉਹਦੇ ਆਂਡੇ ਚੱਕ ਕੇ ਮੈਂ ਰੱਖ ਤੇ ਇੱਥੇ, ਇਹਦੇ ਆਂਡੇ ਚੱਕ ਕੇ ਰੱਖ ਤੇ ਇੱਥੇ। ਇਹਦੇ ਇਸੇ ਕਰਕੇ ਚਾਰ ਆਂਡੇ ਆ। ਇੱਕ ਉੱਧਰ ਆਂਡਾ ਲਾਇਆ ਪਿਆ ਕਬੂਤਰੀ ਨੇ, ਇੱਕ ਇੱਥੇ ਆਂਡਾ ਲਾਇਆ ਹੋਇਆ। ਸੋ ਜਦੋਂ ਇਹਨੇ ਦੂਸਰਾ ਆਂਡਾ, ਦੋਵਾਂ ਨੇ ਦੂਸਰਾ ਆਂਡਾ ਲਾ ਲਿਆ, ਇੱਥੋਂ ਇੱਕ ਇੱਕ ਆਂਡਾ ਚੱਕ ਕੇ ਇਹਦੇ ਆਪਾਂ ਦੋ ਆਂਡੇ ਚੱਕ ਕੇ ਇੱਕ ਇੱਧਰ ਰੱਖ ਦਿਆਂਗੇ, ਇੱਕ ਇੱਧਰ ਰੱਖ ਦਿਆਂਗੇ। ਨਿਸ਼ਾਨੀ ਲਾ ਲਾਂਗੇ ਆਂਡੇ ਤੇ ਵੀ ਸਹੀ ਪਤਾ ਲੱਗ ਜੂਗਾ ਫਿਰ। ਚਲੋ ਹੁਣ ਆਪਾਂ ਆਪਣੇ ਬੱਚੇ ਬਾਹਰ ਕੱਢਦੇ ਆਂ, ਛਤਰੀ ਤੇ ਬਹਾਉਣੇ ਆ। ਇੱਕ ਆਹ ਬੱਚੇ ਨੂੰ ਬਹਾਉਣਾ ਆਪਾਂ ਤੇ ਇੱਕ ਆਹ ਬੱਚਾ ਆ, ਦੋ ਆਹ ਬੱਚੇ ਆ।
ایہناں نوں بٹھاؤنے آ ہن آپاں چھتری تے۔ اک منٹ، کیمرہ ماڑا جیہا اک منٹ رکھ دیاں میں تھلے، فیر دکھاؤنا تہانوں چھتری تے رکھ کے۔ تن ایہہ آ گئے چھتری تے، دو ہور لیاؤنے آ چک کے آپاں۔ گرٹ پائی سی، اوہ دیکھو گرٹ پئی ہوئی، کبوتراں نے کھادی آ۔ چک کے آپاں ہن دوسرے رکھ دینے آں، اوہ وی کھا لین گے۔ گرٹ چ ودھیا کیلشیم ہوندا، کبوتر ودھیا رہندے آ، خوش رہندے آ۔ دیکھو گرٹ، ایہہ مینوں ملدی پہلی واری ملی اے، گرٹ ودھیا چ ہوندی آ۔ اک میرے کول دوسری ہوندی آ جیہدے چ سپیاں جیہیاں ہوندیاں نیں، پتھر جیہا ہوندا۔ اک آہ، ایہہ گرٹ ودھیا، کھا لین گے کبوتر۔ ایدھر اپنے سارے وڈے کبوتر آ۔ اک تے آہ بچہ نکلیا ایتکی، اک ایہہ بچہ ایدھر، اک آہ بچہ اپنا ایدھر، آہ لال چینا بچہ۔ تے کچھ اک اپنا اوہ موجا بچہ کبوتر آ، نواں آیا کھڈے چ اپنے۔ اک ہور کبوتر نواں آیا کھڈے چ، تہانوں دکھاؤنا میں، کتھے گیا اوہ؟ اک اوہ بیٹھا کالا چینا، ٹلے وال دی ٹھل آ اوہدے، کالا چینا کبوتر آ۔ آہ اپنا شاہ اکھا، ایہہ بہت سوہنے اڈدے آ۔ ایہدا ایتکی اکو ای بچہ نکلیا، دو بچے باقی خراب ہو گئے میرے توں، موجو رہ گئے۔ اک بچہ دوویں ای دے تے میں اپنے، بیلی لے گیا اپنا، تے جوڑیاں نوں لا لوگا اوہ۔ کبوتر سوہنے آ اوہدے وی۔ ایدھروں ہن آپاں کڈھیے بچہ۔ چلو پتو، اک واری پاسے ہو جاؤ، اک واری میں لے جاں، کچھ لینا اے میں۔ اک تے اپنا کالا چینا بچہ، اک ایدھر آ بچہ نواں نکلیا، ایہہ وی کالا چینا بنوگا۔ دو بچے ایدھر نویں نکلے، ایتھے دو آنڈے پئے آ۔ آہ دو بچے وی آپاں چھتری تے پاؤنے آ۔ ایہناں نوں ہن آ کے لے جاندے آں آپاں۔ کبوتر دیکھو گرٹ نوں کیویں پئے۔
ਕਾਲਾ ਚੀਨਾ ਬੱਚਾ ਵੀ ਸੋਹਣਾ। ਇੱਧਰੋਂ ਆ, ਇਹਨਾਂ ਨੂੰ ਛਤਰੀ ਤੇ ਬਹਾਉਣੇ ਆਪਾਂ, ਆਦਤ ਪੈ ਜੂਗੀ ਇਹਨਾਂ ਦੀ ਵੀ ਛਤਰੀ ਦੀ। ਚੱਲ ਪੁੱਤ ਓਏ। ਛਤਰੀ ਚੱਕ ਦਈਏ ਹੁਣ ਆਪਾਂ। ਛਤਰੀ ਦੇ ਆਦੀ ਹੋ ਜਾਣਗੇ। ਦਾਣਾ ਦੂਣਾ ਖਾ ਲਿਆ ਇਹਨਾਂ ਨੇ, ਬੈਠੇ ਰਹਿਣਗੇ ਹੁਣ। ਇੱਕ ਬੱਚਾ ਰਹਿ ਗਿਆ, ਉਹ ਵੀ ਚੱਕ ਲਿਆਵਾਂ ਮੈਂ। ਇੱਕ ਬੱਚਾ ਇੱਧਰੋਂ ਹੋਰ ਲੈ ਜਾਣਾ ਆਪਾਂ। ਆ ਜਾ ਪੁੱਤ ਓਏ, ਇਹ ਮੌਜਾ ਬੱਚਾ, ਪਜਾਮੀ ਮੌਜ ਆ ਇਹਦੇ। ਖੁੱਡੇ ਕੁਛ ਜ਼ਿਆਦਾ ਸਾਫ਼ ਨਹੀਂ ਹੈਗੇ, ਮੇਰਾ ਵੀਰ ਮਾਫ਼ ਕਰਿਓ, ਸਫਾਈ ਕਰਨੀ ਆ। ਇੱਧਰ ਕਬੂਤਰ ਦਾਣੇ ਤੇ ਲੱਗੇ ਹੋਏ ਆ, ਦਾਣਾ ਖਾਈ ਜਾਂਦੇ। ਇਹਨੂੰ ਵੀ ਛੱਡਦੇ ਆਂ ਛਤਰੀ ਤੇ। ਨਾਲੇ ਅੱਜ ਦਿਨ ਸੋਹਣਾ, ਧੁੱਪ ਲੱਗੀ, ਧੁੱਪ ਸੇਕ ਲੈਣਗੇ। ਇੱਧਰ ਟਰੈਕਟਰ ਖੜ੍ਹਾ ਆਪਣਾ, ਇਹ ਆਪਣੇ ਵੱਡੇ ਭਾਈਆਂ ਦਾ ਹੀ ਯਾਰਡ ਆ। ਆਹ ਆਪਣੀ ਸ਼ਾਪ ਆ, ਆਹ ਇਹਨਾਂ ਦਾ ਸਮਾਨ ਆ। ਟਰੱਕ ਖੜ੍ਹੇ ਆ, ਟਰੈਕਟਰ ਖੜ੍ਹਾ, ਯਾਰਡ 'ਚ ਕੰਮ ਹੋਈ ਜਾਂਦਾ। ਆਹ ਆਪਣਾ ਪਿੱਕਾ ਖੜ੍ਹਾ ਕੰਮ ਵਾਲਾ, ਇਹਦੇ ਤੇ ਆਪਾਂ ਕੋਈ ਸਰਵਿਸ ਕਾਲ ਆ ਜੇ ਜਾਂ ਕਿਸੇ ਦਾ ਕੋਈ ਟਾਇਰ ਟੂਰ ਜਾਂ ਕਿਸੇ ਤਰ੍ਹਾਂ ਦੇ ਵੀ ਰੋਡ ਤੇ ਰਿਪੇਅਰ ਆ ਜੇ, ਆਪਾਂ ਇਹਦੇ ਨਾਲ ਰੋਡ ਤੇ ਰਿਪੇਅਰ ਕਰਕੇ ਆਉਣੇ ਆ। ਮੇਰਾ ਪਿੱਕਾ ਉੱਧਰ ਖੜ੍ਹਾ, ਟਾਇਰ ਟੱਪੇ ਪਏ ਆ। ਇੱਕ ਆਹ ਇੰਸਪੈਕਸ਼ਨਾਂ ਚੱਲੀ ਜਾਂਦੀਆਂ, ਅੱਜ ਪੁਲਿਸ ਵਾਲੇ ਆਏ ਹੋਏ ਆ।
ਇੰਸਪੈਕਸ਼ਨ ਹੋ ਰਹੀ ਆ ایدھر۔ کم کرتا آپاں، ਟਰੇਲਾ ਜਮਾਂ ਓਕੇ ਰਿਪੋਰਟ ਆ۔ ਆਹ ਕਾਲੀ ਕਾਲੀ ਹੁੱਡੀ ਵਾਲੇ, ਹੁੱਡੀ ਦਾ ਨਹੀਂ ਕੀ ਪਤਾ ਨਹੀਂ ਕੀ ਕਹਿੰਦੇ ਇਹਨੂੰ, ਕਾਲੀ ਹੁੱਡੀ ਤੇ ਕਾਲਾ ਪਜਾਮਾ, ਇਹ ਵੱਡੇ ਭਾਜੀ ਆ, ਇਹਨਾਂ ਦਾ ਯਾਰਡ ਆ। ਆਹ DPC company ਵੀ ਇਹਨਾਂ ਦੀ ਆ। ਖੈਰ, ਆਪਾਂ ਵੀ ਇਹਨਾਂ ਦੇ ਹੀ ਆ। ਚਲੋ, ਇੱਧਰ ਕਬੂਤਰ ਬੈਠੇ ਆ। ਇੱਧਰ ਕਬੂਤਰ ਗ੍ਰਿਟ ਖਾਣ ਨੂੰ ਮਸਤ ਹੋਏ ਹੋਏ ਆ। ਗ੍ਰਿਟ ਤੇ ਜ਼ੋਰ ਦਿੱਤਾ ਹੋਇਆ ਇਹਨਾਂ ਨੇ ਅੱਜ। ਉਹ ਪਿੱਛੇ ਕਬੂਤਰੀ ਆ ਜਿਹੜੀ, ਉਹ ਤਾਂਹ ਚੜ੍ਹ ਕੇ ਬੈਠੀ ਆ। ਕਬੂਤਰੀ ਬਹੁਤ ਚੰਗੀ ਆ ਉਹ, ਪਰ ਉਹ ਆਂਡੇ ਧਰਨੋਂ ਹਟ ਗਈ। ਉਮਰ ਸਹੀ ਆ, ਪਤਾ ਨਹੀਂ ਇਹਦੇ ਕੋਈ ਚੱਕਰ ਪੈ ਗਿਆ ਜਾਂ ਜਿਹੜੇ ਬੇਲੀ ਤੋਂ ਆਪਾਂ ਲਿਆਂਦੀ ਆ ਜਾਂ ਉਹਨੇ ਧੱਕਾ ਬਹੁਤ ਕਰਤਾ ਕਬੂਤਰੀ ਨਾਲ, ਆਂਡੇ ਬਹੁਤ ਧਰਾ ਲਏ, ਆਂਡੇ ਪਲਟੀ ਗਿਆ ਇਹਦੇ ਥੱਲੋਂ। ਇੰਡੀਆ ਤੋਂ ਬੱਚੇ ਆਏ ਸੀ ਉਹਦੇ। ਤੇ ਉਹ ਪਿੱਛੇ ਜਿਹੜਾ ਪੀਲੀ ਠੱਲ ਵਾਲਾ ਕਬੂਤਰ ਏ, ਉਹ ਕਬੂਤਰ ਆਪਣਾ, ਆਹ ਕਬੂਤਰੀ ਆਪਣੀ, ਇਹਦਾ ਜੋੜਾ ਲੱਗਿਆ ਹੋਇਆ। ਉਹ ਇੰਡੀਆ ਦਾ, ਡਾਇਰੈਕਟ ਇੰਡੀਆ ਤੋਂ ਕਬੂਤਰ ਆਇਆ, ਸੀਰਾ ਹਰੀਗੜ੍ਹ ਵਾਲੇ ਤੋਂ ਆਇਆ ਸ਼ਾਇਦ, ਪਤਾ ਨਹੀਂ ਮੈਨੂੰ ਪੱਕਾ ਨਹੀਂ ਪਤਾ। ਆਪਣੇ ਬੇਲੀ ਨੇ ਮੰਗਾਏ ਸੀ ਆਂਡੇ, ਉਹਨੇ ਬੱਚੇ ਕਢਾਏ ਆ ਤੇ ਉਹਦਾ ਆ। ਹੁਣ ਆਪਾਂ ਚੱਲਦੇ ਆਂ ਘਰ ਨੂੰ, ਘਰੇ ਚੱਲ ਕੇ ਦੇਖਦੇ ਆਂ, ਰੋਟੀ ਰੂਟੀ ਖਾਂਦੇ ਆਂ, ਫਿਰ ਆ ਕੇ ਦੇਖਦੇ ਆਂ ਕੀ ਬਣਦਾ ਕਬੂਤਰਾਂ ਦਾ। ਅੰਦਰ ਕਰਾਂਗੇ ਫਿਰ ਉਹਨਾਂ ਨੂੰ। ਬੰਦ ਕਰ ਦੇ ਦਰਵਾਜ਼ਾ।
ਬਿਨਾਂ ਸਾਫ਼ ਬਿੱਠਾਂ ਨਾਲ ਫੜਾ ਦੇ, ਬਿੱਠ ਨਾ ਲੱਗੀ ਹੋਵੇ ਪੈਰ ਦੇ।
ਜੀ ਛੋਟੇ ਜਾਲ ਵਾਲੇ ਆ, ਇਹਨਾਂ ਨੂੰ ਇੱਧਰ ਛੱਡਦੇ ਆ।
ਇਹ ਸਭ ਤੋਂ ਛੋਟੇ ਬੱਚੇ ਆ ਨਾ?
ਨਹੀਂ, ਇਹ ਸਭ ਤੋਂ ਛੋਟੇ ਨਹੀਂ ਗੇ। ਸਭ ਤੋਂ ਛੋਟੇ ਤਾਂ ਅਜੇ ਲਿਆਉਣੇ। ਬਾਕੀ ਕਬੂਤਰ ਲੈਣੇ ਆ ਚੱਕ ਕੇ, ਆ ਜਾਓ।
ਬਸ ਇਹ ਲਾਸਟ ਹੀ ਆ?
ਪਾਣੀ ਪੀਣ ਆਏ ਹੋਏ ਸੀ ਸਾਰੇ ਥੱਲੇ।
ਇਹ ਲਾਸਟ ਹੀ ਨੇ?
ਨਹੀਂ।
ਹਾਂ।
ਦੋ ਬੱਚੇ ਹੋਰ ਹੁੰਦੇ ਸੀ।
ਇਹ ਵੀ ਉੱਥੇ ਹੀ ਛੱਡਨੇ ਆ?
2 minutes, I'll be there.
ਛੱਡ ਤੇ ਇਹਨੂੰ।
ਇਹਨਾਂ ਨੂੰ ਇੱਧਰ ਛੱਡਣਾ, ਇਹ ਵੱਡਾ ਬੱਚਾ ਆਪਣਾ ਇੱਧਰ। ਆਹ ਸੀਨੇ ਕਬੂਤਰ।
ਮੈਂ ਖੋਲਤਾ।
ਦੋ ਬੱਚੇ ਰਹਿ ਗਏ, ਉਹ ਵੀ ਛੱਡ ਦਈਏ।
ਢਲਦਾ ਸੂਰਜ ਤੇ ਇੰਡੀਆ ਵੱਲ ਨੂੰ ਚੜ੍ਹਦਾ ਸੂਰਜ। ਮੈਂ ਕਿਹਾ ਇੱਥੇ ਢਲਦਾ ਸੂਰਜ ਤੇ ਇੰਡੀਆ ਵੱਲ ਨੂੰ ਚੜ੍ਹਦਾ ਸੂਰਜ।
ਸੂਰਜ ਨੇ ਜਾ ਕੇ ਇੰਡੀਆ ਵਾਲਿਆਂ ਨੂੰ ਧੱਕਾ ਲਾਉਣਾ। ਉੱਠੋ ਵੀ ਕਬੂਤਰ ਕੱਢੋ ਬਾਹਰ ਆਪਦੇ।
ਅਮਰੀਕਾ ਵਾਲਿਆਂ ਨੇ ਤਾਂ ਸਾਂਭ ਤੇ, ਇਹਨਾਂ ਦਾ ਰੈਸਟ ਟਾਈਮ ਹੈ ਨਾ, ਕਹਿੰਦੇ ਇਹਨਾਂ ਨੇ ਸੌਣਾ।
ਚਲੋ ਜੀ, ਕਬੂਤਰਾਂ ਦਾ ਕੰਮ ਡਨ। ਬੱਚੇ ਸਾਰੇ ਅੰਦਰ ਕਰਤੇ ਤੇ ਹੁਣ ਹਰਮਨ ਦਾਣਾ ਪਾ ਦੂਗੀ, ਪਾਣੀ ਰੱਖ।
ਇਹਨਾਂ ਦੀ ਫੀਡ। ਇਹਨਾਂ ਨੂੰ ਸਾਰਿਆਂ ਨੂੰ ਪਾਣੀ ਪਾਉਣਾ?
ਪਾਣੀ ਸਾਰਿਆਂ ਨੂੰ ਗਰਮ।
ਹਾਂ।
ਸਾਰਿਆਂ ਨੂੰ ਦਾਣਾ ਇੱਕ ਇੱਕ ਕੱਪ। ਹਾਂਜੀ ਮਿੱਤਰੋ, ਇਹ ਜੀ ਆਪਣੀਆਂ ਸਿਰੇ ਦੀਆਂ ਦੋ ਜੋੜੀਆਂ। ਆਹ ਕਮਾਂਡਲੀ ਕਬੂਤਰੀ ਆ, ਇਹ ਬੇਕਰਫੀਲਡ ਬਾਜੀ ਉੱਡੀ ਹੋਈ ਆ ਸੋਹਣੀ। 4 ਵਜੇ ਬੈਠੀ ਸੀ ਇਹ ਤੇ ਬਾਜੀ 5 ਕੁ ਵਜੇ ਬਾਜੀ ਨਿਬੜ ਗਈ ਸੀ। ਆਹ ਆਪਣਾ ਮੌਜਾ, ਪਜਾਮੀ ਮੌਜ ਵਾਲਾ ਕਬੂਤਰ ਆ, ਬਹੁਤ ਸੋਹਣਾ ਉੱਡਿਆ ਹੋਇਆ ਇਹ ਵੀ। ਇਹਦਾ ਰਿਕਾਰਡ ਦਾ ਨਹੀਂ ਪਤਾ ਮੈਨੂੰ, ਪਰ ਇਹ ਸੋਹਣਾ ਕਬੂਤਰ ਆ। ਇੱਕ ਆ ਥੱਲੇ ਆ।
ਇੱਕ ਆਹ ਕਬੂਤਰੀ ਆ, ਆਹ ਗੋਲੀ ਕਬੂਤਰੀ ਆ, ਇਹ ਹੈ ਮਲਵਈਆਂ ਚੋਂ ਹੀ ਆ। ਇਹ ਵੀ ਬਹੁਤ ਸੋਹਣਾ ਰਿਕਾਰਡ ਆ ਇਹਦਾ। ਉਹ ਪਰਾਂ ਕਾਲ ਸਿਰਾ ਆਪਣਾ ਕਬੂਤਰ ਆ, ਇਹ ਵੀ ਬਹੁਤ ਚੰਗਾ ਕਬੂਤਰ ਆ। ਟਾਪ ਦੇ ਕਬੂਤਰ ਕਬੂਤਰੀਆਂ ਆਪਣੇ ਦੋ ਜੋੜੇ ਹੀ ਆ ਮੇਰੇ ਕੋਲੇ, ਪਰ ਇਹ ਦਿਲ ਦੇ ਬਾਹਲੇ ਨੇੜੇ ਆ ਮੇਰੇ। ਚਲੋ, ਅੱਜ ਦੀ ਵੀਡੀਓ ਇੰਨਾ ਹੀ, ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰਿਓ, ਤੇ ਹੋਰ ਹੋਰ ਆਪਾਂ ਅੱਗੇ ਵੀਡੀਓ ਬਣਾਉਂਦੇ ਰਹਾਂਗੇ। ਚਲੋ ਜੀ, ਠੀਕ ਆ ਜੀ, ਓਕੇ, ਗੁੱਡ ਨਾਈਟ।